ਇਹ ਮਨੁੱਖ ਨੂੰ ਸਿਆਸਤ ਕਰਨ ਦਾ ਸਮਾਂ ਨਹੀਂ ਹੈ, ਮਨੁੱਖ ਨੂੰ ਮਨੁੱਖ ਦੇ ਨੇੜੇ ਹੋ ਕੇ ਕਰਨ ਦਾ ਸਮਾਂ ਆ। ਜਦ ਬਾਅਦ ਚੋਂ ਸਭ ਲੋਕ ਠੀਕ ਹੋ ਜਾਣਗੇ, ਫਿਰ ਆਪਾਂ ਆਇਡੈਂਟੀਫਾਈ ਕਰ ਲਾਂਗੇ ਵੀ ਕਿਹੜੇ ਅਧਿਕਾਰੀ ਦੀ ਗਲਤੀ। ਇਸ ਵੇਲੇ ਇਹ ਨਹੀਂ ਆ ਕਿ ਮੈਂ ਆਪਣੇ ਗਲੋਂ ਲਾਹ ਕੇ ਕਿਸੇ ਹੋਰ ਦੇ ਗਲ ਪਾ ਦਾਂ।
ਜ਼ਿੰਮੇਵਾਰੀ ਆਪਣੇ ਤੇ ਲੈਣੀ ਬਣਦੀ ਹੈ।
ਆਪਣੇ ਤੇ ਲੈਣੀ ਬਣਦੀ ਹੈ ਜ਼ਿੰਮੇਵਾਰੀ ਉਸ ਬੰਦੇ ਦੀ, ਉਹਨਾਂ ਨੂੰ ਚੁਣਿਆ, ਉਹਨਾਂ ਦੀ ਜ਼ਿੰਮੇਵਾਰੀ ਹੈ, ਉਹ ਗਾਹਾਂ ਪਾ ਰਹੇ ਆ। ਮੈਂ ਇਸ ਗੱਲ ਨੂੰ ਬਹੁਤਾ ਠੀਕ ਨਹੀਂ ਸਮਝਦਾ। ਸਮਾਂ ਹੁੰਦਾ ਅਹ, ਲੋਕਾਂ ਦੇ ਨਾਲ ਹੋ ਕੇ ਕਰਨ। ਸਾਰੀ ਪਾਰਟੀ, ਸਾਰੇ ਵਲੰਟੀਅਰ, ਇੱਕ ਇੱਕ ਵਿਅਕਤੀ ਆਪਣੇ ਆਪਣੇ ਦੂਰ ਦਰਾਡਿਓਂ ਉੱਠ ਕੇ, ਕੋ ਬਠਿੰਡਿਓਂ, ਮਾਨਸੇ ਤੋਂ, ਚੰਡੀਗੜ੍ਹੋਂ, ਰੋਪੜ, ਹਰਿਆਣਿਓਂ ਆਏ ਹੋਏ ਲੋਕ, ਸੋ ਸਾਰੇ ਲੋਕ ਆਏ ਹੋਏ ਨੇ।
ਹਰਿਆਣੋਂ ਆ ਗਏ, ਮੈਂ ਹੁਣੇ ਗੱਲ ਕੀਤੀ।
ਇਹ ਸਮਾਂ ਅਹ, ਇਲਜ਼ਾਮ ਫਰੋਸ਼ੀ ਦਾ ਨਹੀਂ ਹੈ ਕਿ ਇਲਜ਼ਾਮ ਲਾ ਕੇ ਅਸੀਂ ਇਸ ਵੇਲੇ ਇਹ ਆ ਵੀ ਜਿੱਦਾਂ ਬਾਬਾ ਜੀ ਵਾਂਗ ਕਿਸ਼ਤੀਆਂ ਲੈ ਕੇ ਲੋਕਾਂ ਦੇ ਵਿੱਚ ਡਟ ਜਾਈਏ, ਲੋਕਾਂ ਨੂੰ ਜੋ ਰਸਦ ਚਾਹੀਦੀ ਹੈ। ਸਭ ਤੋਂ ਪਹਿਲਾਂ ਮਨੁੱਖ ਦਾ ਜੀਵਨ ਆ, ਉਹਦਾ ਜੀਵਨ ਸੁਰੱਖਿਅਤ ਕੀਤਾ ਜਾਵੇ। ਬਾਕੀ ਚੀਜ਼ਾਂ ਤਾਂ ਆਲਟਰਨੇਟ ਹੈਗੇ ਆ, ਧਨ ਦਾ ਧਨ ਹੋ ਜਾਏਗਾ, ਲੇਕਿਨ ਫਿਜ਼ੀਕਲ ਜਿਹੜੀ ਹੈਲਪ ਹੈ ਉਹ ਜ਼ਰੂਰੀ ਹੈ।